ਇੰਡੀਆ ਦੇ ਵਿੱਚ ਮਿਉਚੁਅਲ ਫੰਡ ਲਈ ਬੈਸਟ ਐਪ ਕਿਹੜੀ ਹੈ? ਕੋਈ ਕਹਿੰਦਾ ਜ਼ਰੋਦਾ ਵਧੀਆ, ਕੋਈ ਕਹਿੰਦਾ ਅਪਸਟਾਕਸ ਵਧੀਆ, ਕੋਈ ਗਰੋ, ਈਟੀ ਮਨੀ, ਪੇਟੀਐਮ ਮਨੀ ਨੂੰ ਰეკਮੈਂਡ ਕਰ ਰਿਹਾ ਹੈ। ਪਰ ਜੇਕਰ ਮੈਂ ਤੁਹਾਨੂੰ ਕਹਾਂ ਵੀ ਇਹਨਾਂ ਚੋਂ ਕੋਈ ਐਪ ਵੀ ਸਹੀ ਨਹੀਂ ਹੈ, ਇਨਫੈਕਟ ਜੇਕਰ ਤੁਸੀਂ ਸਿਰਫ ਮਿਉਚੁਅਲ ਫੰਡ ਦੇ ਵਿੱਚ ਇਨਵੈਸਟ ਕਰਨਾ ਤਾਂ ਤੁਹਾਨੂੰ ਡੀਮੈਟ ਅਕਾਊਂਟ ਖੁਲਵਾਉਣਾ ਹੀ ਨਹੀਂ ਚਾਹੀਦਾ। ਹੁਣ ਤੁਸੀਂ ਸੋਚ ਰਹੇ ਹੋਗੇ ਵੀ ਇਹ ਕੀ ਕਹਿ ਰਿਹਾ, ਜੇਕਰ ਡੀਮੈਟ ਅਕਾਊਂਟ ਨਹੀਂ ਖੁਲਵਾਵਾਂਗੇ ਤਾਂ ਮਿਉਚੁਅਲ ਫੰਡ ਦੇ ਵਿੱਚ ਇਨਵੈਸਟ ਕਿਵੇਂ ਕਰਾਂਗੇ? ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤਿੰਨ ਇੱਦਾਂ ਦੇ ਅਲੱਗ-ਅਲੱਗ ਤਰੀਕੇ ਦੱਸੂੰਗਾ ਮਿਉਚੁਅਲ ਫੰਡ ਦੇ ਵਿੱਚ ਇਨਵੈਸਟ ਕਰਨ ਦੇ, ਤੇ ਉਹਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸੂੰਗਾ ਕਿ ਤੁਹਾਨੂੰ ਡੀਮੈਟ ਅਕਾਊਂਟ ਕਦੋਂ ਖੁਲਵਾਉਣਾ ਚਾਹੀਦਾ ਹੈ ਤੇ ਇੰਡੀਆ ਦੇ ਵਿੱਚ ਬੈਸਟ ਡੀਮੈਟ ਅਕਾਊਂਟ ਕਿਹੜਾ ਹੈ। ਸਭ ਤੋਂ ਪਹਿਲਾਂ ਤਾਂ ਇਹ ਕਲੀਅਰ ਕਰਨਾ ਬਹੁਤ ਜ਼ਰੂਰੀ ਹੈ ਕਿ ਮਿਉਚੁਅਲ ਫੰਡ ਦੇ ਵਿੱਚ ਇਨਵੈਸਟ ਕਰਨ ਲਈ ਕਿਸੇ ਡੀਮੈਟ ਅਕਾਊਂਟ ਦੀ ਜ਼ਰੂਰਤ ਨਹੀਂ ਹੁੰਦੀ। ਇਹ ਇੱਕ ਮਿੱਥ ਹੈ ਜੋ ਕਿ ਉਹਨਾਂ ਲੋਕਾਂ ਨੇ ਫੈਲਾਈ ਹੋਈ ਹੈ ਜਿਨ੍ਹਾਂ ਨੂੰ ਡੀਮੈਟ ਅਕਾਊਂਟ ਖੋਲ੍ਹਣ ਤੇ ਕਮਿਸ਼ਨ ਬਣਦਾ ਹੈ। ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਇੱਕ ਇੱਕ ਡੀਮੈਟ ਅਕਾਊਂਟ ਖੋਲ੍ਹਣ ਤੇ ਉਹਨਾਂ ਨੂੰ ਹਜ਼ਾਰਾਂ ਦਾ ਕਮਿਸ਼ਨ ਬਣਦਾ ਹੈ। ਇਨਫੈਕਟ ਡੀਮੈਟ ਅਕਾਊਂਟ ਖੁਲਵਾਉਣ ਦੇ ਨਾਲ ਤੁਹਾਡੀ ਲਾਈਫ ਦੇ ਵਿੱਚ ਸਿਰਫ ਸਟ੍ਰੈਸ ਹੀ ਵਧੇਗਾ। ਪਹਿਲਾਂ ਤਾਂ ਡੀਮੈਟ ਅਕਾਊਂਟ ਖੁਲਵਾਉਣ ਵੇਲੇ ਅਲੱਗ-ਅਲੱਗ ਚਾਰਜੇਸ ਦੇਣੇ ਪੈਂਦੇ ਆ, ਫਿਰ ਇਸ ਅਕਾਊਂਟ ਨੂੰ ਐਕਟਿਵ ਰੱਖਣ ਦੇ ਲਈ ਐਨੂਅਲ ਮੇਨਟੇਨੈਂਸ ਚਾਰਜੇਸ ਭਰਨੇ ਪੈਂਦੇ ਆ। ਇਹ ਤਾਂ ਫਿਰ ਵੀ ਠੀਕ ਹੈ, ਡੀਮੈਟ ਅਕਾਊਂਟ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਮੁਸੀਬਤਾਂ ਹੁੰਦੀਆਂ ਨੇ। ਜਦੋਂ ਵੀ ਤੁਸੀਂ ਆਪਣੇ ਮਿਉਚੁਅਲ ਫੰਡ ਦੇ ਯੂਨਿਟਸ ਵੇਚਦੇ ਹੋ ਤਾਂ ਉਹ ਪੈਸੇ ਤੁਹਾਡੇ ਬ੍ਰੋਕਰੇਜ ਅਕਾਊਂਟ 'ਚ ਆਉਂਦੇ ਆ ਤੇ ਤੁਹਾਨੂੰ ਆਪਣੇ ਬ੍ਰੋਕਰੇਜ ਅਕਾਊਂਟ 'ਚੋਂ ਉਹ ਪੈਸੇ ਆਪਣੇ ਬੈਂਕ ਅਕਾਊਂਟ 'ਚ ਟ੍ਰਾਂਸਫਰ ਕਰਨੇ ਪੈਂਦੇ ਆ। ਹੁਣ ਰੱਬ ਨਾ ਕਰੇ ਜਿਹੜਾ ਡੀਮੈਟ ਅਕਾਊਂਟ ਹੋਲਡਰ ਹੈ, ਜੇਕਰ ਉਹਦੀ ਡੈਥ ਹੋ ਜਾਂਦੀ ਹੈ ਤਾਂ ਉਹਦੇ ਲੀਗਲ ਹੇਅਰ ਨੂੰ ਫੰਡ ਵਿਡਰਾਅ ਕਰਨ ਦੇ ਲਈ ਇੱਕ ਨਵਾਂ ਡੀਮੈਟ ਅਕਾਊਂਟ ਖੁਲਵਾਉਣਾ ਪਏਗਾ, ਜਿੱਥੇ ਕਿ ਡੀਮੈਟ ਅਕਾਊਂਟ ਹੋਲਡਰ ਦਾ ਡੈਥ ਸਰਟੀਫਿਕੇਟ ਸਬਮਿਟ ਕਰਨਾ ਪਏਗਾ ਤੇ ਉਹਨਾਂ ਯੂਨਿਟਸ ਨੂੰ ਇੱਕ ਨਵੇਂ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰਨਾ ਪਏਗਾ। ਤੇ ਇਹ ਸਾਰੀਆਂ ਗੱਲਾਂ ਮੈਂ ਕਿਸੇ ਵਧੀਆ ਡੀਮੈਟ ਅਕਾਊਂਟ ਬਾਰੇ ਕਰ ਰਿਹਾ। ਕਈ ਕੰਪਨੀਆਂ ਤਾਂ ਇੱਦਾਂ ਦੀਆਂ ਨੇ ਜਿਹੜੀਆਂ ਡਾਇਰੈਕਟ ਮਿਉਚੁਅਲ ਫੰਡ ਦੇ ਵਿੱਚ ਇਨਵੈਸਟ ਕਰਨ ਦਾ ਆਪਸ਼ਨ ਹੀ ਨਹੀਂ ਦਿੰਦੀਆਂ ਆਪਣੇ ਪਲੇਟਫਾਰਮ ਤੇ, ਉਹ ਤੁਹਾਨੂੰ ਸਿਰਫ ਰੈਗੂਲਰ ਫੰਡਸ ਹੀ ਆਫਰ ਕਰਦੀਆਂ ਨੇ। ਹੁਣ ਜਿਨ੍ਹਾਂ ਨੂੰ ਰੈਗੂਲਰ ਫੰਡਸ ਤੇ ਡਾਇਰੈਕਟ ਮਿਉਚੁਅਲ ਫੰਡਸ ਦੇ ਵਿੱਚ ਫਰਕ ਨਹੀਂ ਪਤਾ, ਉਹਨਾਂ ਨੂੰ ਤਾਂ ਮੈਂ ਹਾਈਲੀ ਰੈਕਮੈਂਡ ਕਰੂੰਗਾ ਕਿ ਮਿਉਚੁਅਲ ਫੰਡ ਦੇ ਵਿੱਚ ਇਨਵੈਸਟ ਕਰਨ ਤੋਂ ਪਹਿਲਾਂ ਇਹਨਾਂ ਦੋਨਾਂ ਦਾ ਅੰਤਰ ਜਾਣ ਲੈਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਤੁਸੀਂ ਆਪਣਾ ਬਹੁਤ ਸਾਰਾ ਨੁਕਸਾਨ ਕਰਵਾ ਲਓਗੇ। ਐਨੀ ਹਾਊ, ਜਿਹੜੇ ਪਲੇਟਫਾਰਮਸ ਡਾਇਰੈਕਟ ਫੰਡ ਦੇ ਵਿੱਚ ਇਨਵੈਸਟ ਕਰਨ ਦਾ ਆਪਸ਼ਨ ਨਹੀਂ ਦੇ ਰਹੇ, ਉਹਨਾਂ ਨੂੰ ਤਾਂ ਮੈਂ ਪਰਸਨਲੀ ਇਹੀ ਕਹੂੰਗਾ ਕਿ ਅੱਖਾਂ ਬੰਦ ਕਰਕੇ ਰਿਜੈਕਟ ਕਰ ਦਿਓ, ਜਿਵੇਂ ਕਿ ICICI direct, funds India ਵਗੈਰਾ ਵਗੈਰਾ। ਡੀਮੈਟ ਅਕਾਊਂਟ ਖੁਲਵਾਉਣ ਦੇ ਨਾਲ ਸਭ ਤੋਂ ਵੱਡੀ ਪ੍ਰੋਬਲਮ ਇਹ ਹੁੰਦੀ ਹੈ ਕਿ ਜੇਕਰ ਅਸੀਂ ਕਿਸੇ ਕੰਪਨੀ ਨਾਲ ਆਪਣਾ ਡੀਮੈਟ ਅਕਾਊਂਟ ਖੁਲਵਾ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਟਰਮਸ ਐਂਡ ਕੰਡੀਸ਼ਨ ਚੇਂਜ ਕਰਤੀਆਂ, ਫਿਰ ਹੁਣ ਸਾਡਾ ਪੂਰਾ ਪੋਰਟਫੋਲੀਓ ਉਸ ਡੀਮੈਟ ਅਕਾਊਂਟ ਨਾਲ ਲਿੰਕ ਹੁੰਦਾ ਤਾਂ ਸਾਨੂੰ ਲੱਗਦਾ ਛੱਡੋ ਯਾਰ, ਕਿਹੜਾ ਬਾਰ-ਬਾਰ ਬਦਲੂਗਾ, ਜੋ ਕਹਿ ਰਹੇ ਆ ਚੁੱਪਚਾਪ ਮੰਨ ਲੈਂਦੇ ਆ। ਤੇ ਮੈਂ ਆਪਣੇ ਕੋਈ ਮਨ ਦੀਆਂ ਗੱਲਾਂ ਨਹੀਂ ਬੋਲ ਰਿਹਾ, ਇਹ ਐਕਚੁਅਲ ਲਾਸਟ ਈਅਰ ਦੇ ਵਿੱਚ ਹੋਇਆ ਸੀ ਜਦੋਂ Paytm money ਨੇ ਆਪਣਾ ਮਾਡਲ ਚੇਂਜ ਕਰਿਆ ਸੀ ਤੇ ਡਾਇਰੈਕਟਲੀ ਫੰਡ ਆਫਰ ਕਰਨ ਦੀ ਬਜਾਏ ਉਹਨਾਂ ਨੇ BSE star platform ਦੇ ਨਾਲ ਟਾਈ ਅਪ ਕੀਤਾ ਸੀ। ਇਨ ਸ਼ਾਰਟ, Paytm money broker ਤੋਂ ਸਬ ਬ੍ਰੋਕਰ ਬਣ ਗਿਆ ਤੇ ਉਹਨਾਂ ਦੇ ਜਿੰਨੇ ਵੀ ਕਸਟਮਰ ਸੀ ਉਹਨਾਂ ਨੂੰ ਇੱਕ ਵਾਰੀ ਫਿਰ ਤੋਂ ਰੀ-KYC ਕਰਵਾਉਣੀ ਪਈ ਸੀ। ਤੇ ਇਹਦੇ ਵਿੱਚ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੋਏਗੀ ਜੇਕਰ ਤੁਹਾਨੂੰ ਫਿਊਚਰ ਦੇ ਵਿੱਚ ਡੀਮੈਟ ਅਕਾਊਂਟ ਓਪਨਿੰਗ ਤੇ ਕੋਈ ਚਾਰਜੇਸ ਲੱਗਣ ਲੱਗਦੇ ਆ ਤਾਂ, ਕਿਉਂਕਿ ਸਬ ਬ੍ਰੋਕਰ ਦੇ ਆਪਣੇ ਕੁਝ ਖਰਚੇ ਹੁੰਦੇ ਆ ਜੋ ਕਿ ਤੁਹਾਡੇ ਮੇਰੇ ਵਰਗੇ ਕਸਟਮਰਸ ਤੋਂ ਹੀ ਪੂਰੇ ਹੋਣਗੇ। ਹੁਣ ਗੱਲ ਇਹ ਆਉਂਦੀ ਆ ਵੀ ਜੇਕਰ ਡੀਮੈਟ ਅਕਾਊਂਟ ਨਹੀਂ ਖੁਲਵਾਉਣਾ ਤਾਂ ਫਿਰ ਕੀ ਕਰੀਏ? ਯਾਦ ਆ ਤੁਹਾਨੂੰ ਸ਼ੁਰੂ ਦੇ ਵਿੱਚ ਮੈਂ ਕਿਹਾ ਸੀ ਕਿ ਮੈਂ ਤੁਹਾਨੂੰ ਤਿੰਨ ਅਲਟਰਨੇਟਿਵ ਆਪਸ਼ਨ ਦੱਸੂੰਗਾ। ਸਭ ਤੋਂ ਪਹਿਲਾ ਆਪਸ਼ਨ ਇਹ ਹੈ ਕਿ ਮਿਉਚੁਅਲ ਫੰਡ ਕੰਪਨੀ ਦੀ ਵੈਬਸਾਈਟ ਤੇ ਜਾ ਕੇ ਡਾਇਰੈਕਟਲੀ ਇਨਵੈਸਟ ਕਰੋ। ਫੋਰ ਐਗਜ਼ਾਮਪਲ, ਜੇਕਰ ਤੁਸੀਂ ਕੁਆਂਟ ਇੰਡੀਆ ਸਮਾਲ ਕੈਪ ਫੰਡ ਦੇ ਵਿੱਚ ਇਨਵੈਸਟ ਕਰਨਾ ਚਾਹੁੰਦੇ ਹੋ ਤਾਂ ਸਿੱਧਾ ਕੁਆਂਟ ਇੰਡੀਆ ਤੇ ਜਾ ਕੇ ਆਪਣਾ ਲੌਗਇਨ ਬਣਾਓ ਤੇ ਉੱਥੋਂ ਇਨਵੈਸਟ ਕਰੋ। ਹੁਣ ਵੈਸੇ ਤਾਂ ਇਹ ਤਰੀਕਾ ਸਭ ਤੋਂ ਸਹੀ ਹੈ, ਬਟ ਇਹਦੇ ਵਿੱਚ ਇੱਕ ਪ੍ਰੋਬਲਮ ਹੈ ਕਿ ਤੁਹਾਨੂੰ ਮਿਉਚੁਅਲ ਫੰਡ ਕੰਪਨੀਆਂ ਦੀ ਵੈਬਸਾਈਟ ਤੇ ਜਾ ਕੇ ਅਲੱਗ-ਅਲੱਗ ਅਕਾਊਂਟ ਬਣਾਉਣੇ ਪੈਣਗੇ ਤੇ ਫਿਰ ਉਹਨਾਂ ਦੇ ਪਾਸਵਰਡ ਵਗੈਰਾ ਸੰਭਾਲ ਕੇ ਰੱਖਣ ਦੀ ਦਿੱਕਤ ਹੈ।
ਤੇ ਸਾਡਾ ਦੂਜਾ ਆਪਸ਼ਨ ਹੈ ਕੈਮਸ ਤੇ ਕੇ ਫਿਨਟੈਕ ਨਾਲ ਅਕਾਊਂਟ ਓਪਨ ਕਰਵਾਉਣਾ। ਇਹ ਦੋ ਕੰਪਨੀਆਂ ਨੇ ਜਿਹੜੀਆਂ ਮਿਊਚੁਅਲ ਫੰਡ ਕੰਪਨੀਆਂ ਨੂੰ ਆਪਣੀ ਟੈਕਨੋਲੋਜੀ ਪ੍ਰੋਵਾਈਡ ਕਰਦੀਆਂ ਨੇ ਉਹਨਾਂ ਦੇ ਆਪਰੇਸ਼ਨਸ ਨੂੰ ਮੈਨੇਜ ਕਰਨ ਦੇ ਲਈ। ਕੁਝ ਕੰਪਨੀਆਂ ਨੇ ਕੈਮਸ ਦੇ ਨਾਲ ਟਾਈ ਅਪ ਕੀਤਾ ਹੋਇਆ ਤੇ ਕੁਝ ਕੰਪਨੀਆਂ ਨੇ ਕੇ ਫਿਨਟੈਕ ਦੇ ਨਾਲ। ਵੈਸੇ ਤਾਂ ਇਹ ਦੂਜਾ ਆਪਸ਼ਨ ਪਹਿਲੇ ਵਾਲੇ ਨਾਲੋਂ ਕਾਫੀ ਬੈਟਰ ਹੈ, ਬਟ ਇਹਦੇ ਵਿੱਚ ਵੀ ਇੱਕ ਪ੍ਰੋਬਲਮ ਹੈ ਕਿ ਤੁਹਾਨੂੰ ਦੋ ਅਲੱਗ-ਅਲੱਗ ਅਕਾਊਂਟ ਓਪਨ ਕਰਵਾਉਣੇ ਪੈਂਦੇ ਆ, ਇੱਕ ਕੈਮਸ ਦੇ ਨਾਲ ਤੇ ਇੱਕ ਕੇ ਫਿਨਟੈਕ ਦੇ ਨਾਲ। ਇਸ ਤੋਂ ਬਾਅਦ ਤੀਸਰਾ ਆਪਸ਼ਨ ਆਉਂਦਾ ਹੈ MF utilities India. ਇਹ ਇਨੀਸ਼ੀਏਟਿਵ ਮਿਊਚੁਅਲ ਫੰਡ ਕੰਪਨੀਆਂ ਦੁਆਰਾ ਸ਼ੁਰੂ ਕੀਤਾ ਗਿਆ। ਬੇਸਿਕਲੀ ਸਾਰੀਆਂ ਮਿਊਚੁਅਲ ਫੰਡ ਕੰਪਨੀਆਂ ਨੇ ਮਿਲ ਕੇ ਇਹ ਬਣਾਇਆ, ਤਾਂ ਆਬਵੀਅਸ ਹੈ ਕਿ ਇੱਥੇ ਤੁਹਾਨੂੰ ਸਾਰੀਆਂ ਕੰਪਨੀਆਂ ਦੇ ਫੰਡਸ ਦਿਖਣਗੇ ਇੱਕ ਹੀ ਜਗ੍ਹਾ ਤੇ। ਇਹ ਵਾਲਾ ਆਪਸ਼ਨ ਤੁਹਾਡੇ ਲਈ ਹਮੇਸ਼ਾ ਫ੍ਰੀ ਰਹੇਗਾ, ਪਰ ਇਹਦੇ ਵਿੱਚ ਵੀ ਇੱਕ ਡਰਾਬੈਕ ਹੈ ਕਿ ਇਹ ਇੰਨਾ ਯੂਜ਼ਰ ਫ੍ਰੈਂਡਲੀ ਨਹੀਂ ਹੈ ਜਿਵੇਂ ਕਿ ਅੱਜ ਦੀਆਂ ਮਾਡਰਨ ਡੇ ਐਪਸ ਨੇ, ਜਿਵੇਂ ਕਿ ਗਰੋ ਹੋ ਗਿਆ, ਅਪਸਟਾਕਸ ਵਗੈਰਾ। ਤਾਂ ਇੱਥੇ ਮੈਂ ਤੁਹਾਨੂੰ ਇੱਕ ਬੋਨਸ ਆਪਸ਼ਨ ਦੱਸ ਦਿੰਦਾ, ਇਹਨੂੰ ਕਹਿੰਦੇ ਆ MF central. ਇਹ ਕੈਮਸ ਦਾ ਇੱਕ ਜੁਆਇੰਟ ਇਨੀਸ਼ੀਏਟਿਵ ਹੈ। ਇੱਥੇ ਤੁਹਾਡਾ ਉਹ ਮਲਟੀਪਲ ਅਕਾਊਂਟਸ ਵਾਲਾ ਇਸ਼ੂ ਵੀ ਸੌਰਟ ਹੋ ਜਾਏਗਾ ਤੇ ਇਹਦਾ ਯੂਜ਼ਰ ਇੰਟਰਫੇਸ ਵੀ ਕਾਫੀ ਡੀਸੈਂਟ ਹੈ। ਪਰ ਮੈਨੂੰ ਪਤਾ ਹੈ ਤੁਸੀਂ ਹਜੇ ਵੀ 100% ਕਨਵਿੰਸ ਨਹੀਂ ਹੋਏ। ਤੁਸੀਂ ਸੋਚ ਰਹੇ ਹੋਗੇ ਕਿ ਯਾਰ, ਇੱਕ ਅਲੱਗ ਤੋਂ ਐਪ ਤਾਂ ਚਾਹੀਦੀ ਹੈ ਮਿਊਚੁਅਲ ਫੰਡ ਦੇ ਲਈ, ਜਾਂ ਫਿਰ ਅਕਾਊਂਟ ਕਿੱਥੇ ਖੁਲਵਾਇਆ ਜਾਵੇ। ਇੰਡੀਆ ਦੇ ਬੈਸਟ ਡੀਮੈਟ ਅਕਾਊਂਟ ਰਿਵੀਲ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਸੀ। ਆਮ ਸ਼ੋਰ ਤੁਹਾਡੇ ਚੋਂ ਬਹੁਤ ਸਾਰੇ ਲੋਕ ਇਸ ਵੀਡੀਓ ਨੂੰ ਇਸ ਕਰਕੇ ਦੇਖ ਰਹੇ ਹੋਣਗੇ ਕਿਉਂਕਿ ਉਹ ਆਪਣੀ ਫਾਈਨੈਂਸ਼ੀਅਲ ਜਰਨੀ ਇੰਪਰੂਵ ਕਰਨਾ ਚਾਹੁੰਦੇ ਆ, ਤੇ ਜੇ ਗੱਲ ਸੱਚ ਹੈ ਤਾਂ ਅੱਗੇ ਆਉਣ ਵਾਲੀ ਚੀਜ਼ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੈ। ਅਸੀਂ ਨਾ ਰੀਸੈਂਟਲੀ ਆਪਣੀ ਇੱਕ ਕਮਿਊਨਿਟੀ ਲਾਂਚ ਕੀਤੀ ਹੈ, bekifaayati.co। ਉੱਥੇ ਤੁਹਾਡੀ ਫਾਈਨੈਂਸ਼ੀਅਲ ਜਰਨੀ ਦੇ ਰਿਲੇਟਡ ਕਾਫੀ ਸਾਰੀਆਂ ਡਿਸਕਸ਼ਨਸ ਹੁੰਦੀਆਂ ਨੇ, ਜਿਵੇਂ ਕਿ investing, saving, taxes, best credit card। ਤੁਸੀਂ ਅੱਜ ਹੀ ਉਸ ਕਮਿਊਨਿਟੀ ਨੂੰ ਫ੍ਰੀ ਦੇ ਵਿੱਚ ਜੁਆਇਨ ਕਰਕੇ ਉਹਨਾਂ ਡਿਸਕਸ਼ਨਸ ਦਾ ਪਾਰਟ ਬਣ ਸਕਦੇ ਹੋ। ਕਮਿਊਨਿਟੀ ਨੂੰ ਆਲਰੇਡੀ 7000 ਤੋਂ ਵੱਧ ਮੈਂਬਰਸ ਨੇ ਜੁਆਇਨ ਕਰ ਲਿਆ। ਜੇਕਰ ਤੁਹਾਡਾ ਵੀ ਆਪਣੀ ਫਾਈਨੈਂਸ਼ੀਅਲ ਲਾਈਫ ਨੂੰ ਲੈ ਕੇ ਕੋਈ ਸਵਾਲ ਹੈ ਤਾਂ ਤੁਸੀਂ ਉਸ ਕਮਿਊਨਿਟੀ ਤੇ ਪੁੱਛ ਸਕਦੇ ਹੋ ਤੇ ਤੁਹਾਨੂੰ 100% ਉਹਦਾ ਸੋਲੂਸ਼ਨ ਮਿਲ ਜਾਏਗਾ। ਕਮਿਊਨਿਟੀ ਨੂੰ ਜੁਆਇਨ ਕਰਨ ਦਾ ਲਿੰਕ ਡਿਸਕ੍ਰਿਪਸ਼ਨ 'ਚ ਹੈ। ਤੇ ਹੁਣ ਆਪਾਂ ਦੇਖਦੇ ਹਾਂ ਕਿ ਇੰਡੀਆ ਦੇ ਬੈਸਟ ਡੀਮੈਟ ਅਕਾਊਂਟ ਕਿਹੜਾ ਹੈ। ਦੇਖੋ, ਜੇਕਰ ਤੁਸੀਂ ਸਿਰਫ ਮਿਊਚੁਅਲ ਫੰਡ ਦੇ ਵਿੱਚ ਇਨਵੈਸਟ ਕਰਨਾ ਹੈ ਤਾਂ ਮੈਂ ਤੁਹਾਨੂੰ ਜ਼ੀਰੋਧਾ ਕੋਇਨ ਜਾਂ ਫਿਰ ਅਪਸਟਾਕਸ ਰੈਕਮੈਂਡ ਨਹੀਂ ਕਰੂੰਗਾ, ਕਿਉਂਕਿ ਉਹ ਤੁਹਾਡੀਆਂ ਯੂਨਿਟਸ ਨੂੰ ਇੱਕ ਸੈਪਰੇਟ ਡੀਮੈਟ ਅਕਾਊਂਟ ਦੇ ਵਿੱਚ ਰੱਖਣਗੇ, ਜੋ ਕਿ ਮੈਂ ਪਹਿਲਾਂ ਹੀ ਐਕਸਪਲੇਨ ਕੀਤਾ ਕਿ ਅਨਨੈਸੈਸਰੀ ਹੈ। Paytm money ਤੇ ICICI direct ਵੀ ਰੈਕਮੈਂਡ ਨਹੀਂ ਕਰੂੰਗਾ ਤੇ ਇਹਦਾ ਰੀਜ਼ਨ ਮੈਂ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਦੱਸ ਚੁੱਕਿਆ। ਹੁਣ ਸਾਡੇ ਕੋਲੇ ਬਚਦੇ ਆ ਤਿੰਨ ਆਪਸ਼ਨ, ਗਰੋ, ਕੁਬੇਰਾ ਤੇ ET money. ਦੇਖੋ, ਜੇਕਰ ਤੁਸੀਂ ਕਾਫੀ ਕਲੀਅਰ ਹੋ ਕਿ ਸਿਰਫ ਔਰ ਸਿਰਫ ਮਿਊਚੁਅਲ ਫੰਡਸ ਦੇ ਵਿੱਚ ਇਨਵੈਸਟ ਕਰਨਾ ਹੈ ਤਾਂ ਮੈਂ ਗਰੋ ਜਾਂ ਕੁਬੇਰਾ ਦੇ ਵਿੱਚੋਂ ਇੱਕ ਪਿਕ ਕਰੂੰਗਾ। ਦੋਨਾਂ ਦਾ ਹੀ ਅਲੱਗ-ਅਲੱਗ USPs ਹੈ। ਕੁਬੇਰਾ ਦੇ ਵਿੱਚ ਤੁਹਾਨੂੰ ਕਾਫੀ ਐਡ ਔਨ ਫੀਚਰਸ ਮਿਲ ਜਾਂਦੇ ਆ, ਜਿਵੇਂ ਕਿ tax harvesting, option to open a family account ਵਗੈਰਾ ਵਗੈਰਾ। ਦੂਜੇ ਪਾਸੇ ਜੇਕਰ ਗਰੋ ਦੀ ਗੱਲ ਕਰਾਂ ਤਾਂ ਉੱਥੇ ਤੁਹਾਨੂੰ IPOs ਦੇ ਵਿੱਚ ਇਨਵੈਸਟ ਕਰਨ ਦਾ ਆਪਸ਼ਨ ਮਿਲ ਜਾਂਦਾ, ਫਿਕਸ ਡਿਪੋਜ਼ਿਟਸ ਦੇ ਵਿੱਚ ਇਨਵੈਸਟ ਕਰਨ ਦਾ ਆਪਸ਼ਨ ਮਿਲ ਜਾਂਦਾ, ਜੋ ਕਿ ਕੁਬੇਰਾ ਦੇ ਵਿੱਚ ਨਹੀਂ ਮਿਲਦਾ। ਗਰੋ ਦਾ ਯੂਜ਼ਰ ਇੰਟਰਫੇਸ ਵੀ ਰਿਲੇਟਿਵਲੀ ਕਾਫੀ ਬੈਟਰ ਹੈ, ਬਟ ਗਰੋ ਦਾ ਜਿਹੜਾ ਕਸਟਮਰ ਸਪੋਰਟ ਹੈ ਉਹ ਕੁਬੇਰਾ ਜਿੰਨਾ ਵਧੀਆ ਨਹੀਂ ਹੈ। ਹੁਣ ਇਹਨਾਂ ਦੋਨਾਂ ਦੇ ਇਹ ਅਲੱਗ-ਅਲੱਗ ਪ੍ਰੋਜ਼ ਐਂਡ ਕੌਨਸ ਹੈ। ਤੁਹਾਨੂੰ ਜਿਹੜਾ ਡੀਮੈਟ ਅਕਾਊਂਟ ਸੂਟ ਕਰਦਾ, ਤੁਸੀਂ ਉਹਦੇ ਨਾਲ ਜਾ ਸਕਦੇ ਹੋ। ਬਟ ਜੇਕਰ ਤੁਸੀਂ ਅਲੱਗ ਤੋਂ ਡੀਮੈਟ ਅਕਾਊਂਟ ਨਹੀਂ ਖੁਲਵਾਉਣਾ ਚਾਹੁੰਦੇ ਤਾਂ ਜਿਹੜੇ ਅਸੀਂ ਚਾਰ ਫ੍ਰੀ ਅਲਟਰਨੇਟਿਵ ਦੱਸੇ ਆ, ਤੁਸੀਂ ਉਹਨਾਂ ਨੂੰ ਐਕਸਪਲੋਰ ਕਰ ਸਕਦੇ ਹੋ। ਹੁਣ ਬੈਸਟ ਡੀਮੈਟ ਅਕਾਊਂਟ ਤਾਂ ਠੀਕ ਹੈ, ਬਟ ਜੇਕਰ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਕਿ 2024 ਦੇ ਵਿੱਚ ਬੈਸਟ ਮਿਊਚੁਅਲ ਫੰਡ ਕਿਹੜੇ ਰਹਿਣ ਵਾਲੇ ਆ, ਤਾਂ ਤੁਸੀਂ ਆਈ ਬਟਨ ਤੇ ਕਲਿੱਕ ਕਰਕੇ ਇਹ ਵਾਲੀ ਵੀਡੀਓ ਦੇਖ ਸਕਦੇ ਹੋ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.